ਯਾਰ ਭੈਣ, ਇਹ ਤਾਂ ਬੰਦੇ ਵਾਲੀ ਗੱਲ ਹੁੰਦੀ ਆ ਮਾੜੀ।
ਕੀ ਹੋ ਗਿਆ?
ਹੋਣਾ ਕੀ ਆ? ਹਾਂ। ਕੋਈ ਭੈਣ ਚੋਦ ਜਰਦਾ ਕੋਈ ਮਲਦਾ, ਮੇਰੇ ਸਾਲ ਦਾ ਛਿੱਤਰ ਮੇਰੇ ਪਵਾਈ ਜਾਂਦਾ। ਰਾਤ ਪਤਾ ਭੈਣ ਦਾ ਸੌਂਹਾਂ ਖਵਾਈ ਗਏ ਨੇਗੇ। ਸੌਂਹਾਂ ਖਾ।
ਇਹ ਵੀ ਸੌਂਹਾਂ ਖਾ, ਕੱਲੇ ਕੱਲੇ ਜਵਾਕ ਦੀਆਂ।
ਲੇਬਰ ਨਹੀਂ, ਕਿਸੇ ਮੰਡੀ 'ਚ ਹੀ ਲੇਬਰ ਨਹੀਂ ਇੱਥੇ, ਇੱਥੇ ਨਹੀਂ, ਸਾਰੀ ਮੰਡੀਆਂ 'ਚ ਹੀ ਇਹੀ ਹਾਲ ਆ।
ਬੜਾ ਬੁਰਾ ਹਾਲ ਹੋ ਗਿਆ।
ਬਹੁਤ ਬੁਰਾ ਹਾਲ ਆ ਵੀਰੇ।
ਪੁੱਠਾ ਕੰਮ ਹੋ ਗਿਆ ਯਾਰ। ਇਹਦੀ ਹੁੱਕ ਪਤਲੀ ਆ ਟਰਾਲੀ ਦੀ। ਓਏ ਆਹ ਲਾਈਟਾਂ ਲਾ ਕੇ ਬਾਹਲੀ ਘੈਂਟ ਬਣਦੀ ਆ ਵੀਡੀਓ ਓਏ।
ਨਹਾ ਕੇ ਆਏ ਹੈਂ?
ਹੈਂ? ਓਏ ਹੋਰ ਮੇਰਾ ਜਲੂਸ ਨਿਕਲਿਆ ਹੋਇਆ।
ਹੈ ਓਏ, ਚੀਕਾਂ ਪੈ ਗਈਆਂ।
ਚੱਲ ਚੱਲ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਆ ਮੁੰਡੇ ਲੱਗੇ ਹੋਏ ਨੇ ਜੀ ਗਲੀਸ ਕਰਨ। ਨਾਲ ਕਣਕ ਵੀ ਲੱਗੀ ਹੋਈ ਆ, ਨਾਲ ਚੌਲ ਲੱਗਿਆ ਹੋਇਆ।
ਚੱਲ।
ਆਪਾਂ ਚੱਲਦੇ ਆਂ ਬਸ dana mandi ਚ ਨੂੰ। ਟਰੈਕਟਰ ਸਟਾਰਟ ਆ।
ਅਸੀਂ ਟਰਾਲੀ ਲਾ ਲਈਏ ਜਿਹੜਾ ਹੈ।
ਗਿਆ ਹੀ ਨਹੀਂ ਸਮਝ।
ਆ ਗਲੀਸ ਕਿੱਥੇ ਜਾਂਦਾ?
ਟੰਕੀ ਤੇ ਜਾਂਦਾ।
ਅੰਦਰ ਤਾਂ ਨਹੀਂ ਜਾਂਦਾ, ਰੁਕ ਓਏ। ਉਹ ਭੈਣ ਆ ਯਾਰ, ਭੈਣ, ਇਹ ਤਾਂ ਬੰਦੇ ਵਾਲੀ ਗੱਲ ਹੁੰਦੀ ਆ ਮਾੜੀ।
ਕੀ ਹੋ ਗਿਆ?
ਹੋਣਾ ਕੀ ਆ? ਹਾਂ। ਕੋਈ ਭੈਣ ਚੋਦ ਜਰਦਾ ਕੋਈ ਮਲਦਾ, ਮੇਰੇ ਸਾਲ ਦਾ ਛਿੱਤਰ ਮੇਰੇ ਪਵਾਈ ਜਾਂਦਾ। ਰਾਤ ਪਤਾ ਭੈਣ ਦਾ ਸੌਂਹਾਂ ਖਵਾਈ ਗਏ ਨੇਗੇ। ਸੌਂਹਾਂ ਖਾ।
ਇਹ ਵੀ ਸੌਂਹਾਂ ਖਾ, ਕੱਲੇ ਕੱਲੇ ਜਵਾਕ ਦੀਆਂ। ਉਹ ਤਾਂ ਚੱਲ ਹਾਸੇ ਮਜ਼ਾਕ ਚ ਕਹਿਤਾ ਸੀ, ਹੁਣ ਆਪਾਂ ਕਿਹੜਾ ਲਾਉਣੇ ਆ, ਮੈਂ ਵੀ ਕਿਹਾ ਹੀ ਆ।
ਹਾਸਾ ਮਜ਼ਾਕ ਕਰ ਲਿਆ, ਹੈਂ? ਭੈਣ ਦਾ ਮੂਹਰਲਾ ਥੋੜੀ ਹਾਸਾ ਮਜ਼ਾਕ।
ਹਾਸਾ ਮਜ਼ਾਕ।
ਇਹ ਤਾਂ ਸੀਰੀਅਸ ਲੈ ਜਾਂਦੇ ਨੇ। ਬੁੜੀਆਂ ਸੀਰੀਅਸ ਬਾਹਲੀ ਛੇਤੀ ਲੈ ਕੇ ਜਾਂਦੀਆਂ ਨੇ ਗੱਲ।
ਉਹ ਤਾਂ ਹਕੀਕਤ ਆ। ਜਿਹੜਾ ਮਜ਼ਾਕ ਮਜ਼ਾਕ ਨਹੀਂ ਹੁੰਦਾ, ਉਹ
ਨਹੀਂ, ਆਪਾਂ ਤਾਂ ਚੱਲ ਇੱਕ ਮਜ਼ਾਕ ਕਰਦੇ ਸੀ।
ਇਹ ਗਲਤ ਹੋ ਜਾਂਦਾ।
ਟੀਚਰ ਭੈਣ ਚੋ।
ਟੀਚਰ, ਟੀਚਰ ਕਰਦਾ ਇਹ ਟੀਚਰ। ਆ ਵੀ ਕਹਿੰਦਾ ਟੀਚਰ। ਓਏ ਹੱਲਤ ਰੇ।
ਕੀ ਆ? ਲਿਆ।
ਇਹ ਭੈਣ ਕਲਾਨੀ ਆ ਯਾਰ, ਜਾ ਯਾਰ। ਇਹ ਤਾਂ ਹੀ ਤਾਂ ਚੌਲ ਕਹਿੰਦੇ ਨੇ।
ਤਾਂ ਹੀ ਤਾਂ ਕਣਕ ਵੱਢਿਆ ਗਿਆ ਜੇ ਚੌਲ ਕਹਿੰਦੇ। ਹੁਣ ਤੈਨੂੰ ਜਰਦਾ ਲਾਉਣਾ ਤਾਂ।
ਇਹਨੂੰ ਕਿੱਥੇ ਦੇਣਾ ਹੁਣ?
ਉਹਨੂੰ ਦੇਣਾ ਸਵਰਾਜ ਨੂੰ ਯਾਰ।
ਉਹਦੇ ਮਾਰ ਦਿਆ ਕਰ ਵਿਚਾਰੇ ਦੇ ਪਾਣੀ ਪੂਣੀ ਤੂੰ ਓਏ। ਹੋ ਸਵਰਾਜ ਦੇ ਵੀ ਮਾੜਾ ਕੇਅਰ ਕੂਰ ਕਰ ਲਾ, ਪਾਣੀ ਪੂਣੀ ਮਾਰ ਦਿਆ ਕਰ।
ਉਹਨੇ ਕਹਿਣਾ ਵੀ ਸਵਰਾਜ ਦੀ ਦੇਣੀ ਆ ਸਾਰਾ ਕੁਛ।
ਉਹੀ ਤਾਂ ਗੱਲ ਆ। ਸਵਰਾਜ ਨੂੰ ਭੈਣ ਕੋਈ ਜਮੀ ਨਹੀਂ ਉਹ ਕਰਦਾ। ਉਹਦਾ ਕਈ ਦਿਨਾਂ ਦਾ ਵਿਚਾਰਾ ਇੱਥੇ ਹੀ ਖੜਾ। ਇਹਦੇ ਹੋਰ ਨਹੀਂ, ਦੋ ਸਿਰ ਉੱਠਣ ਸਾਰ 2-4 ਲੀਟਰ ਪਾਣੀ ਮਾਰ ਦਿਆ ਕਰ ਵਿਚਾਰੇ ਤੇ।
ਯਾਰ ਤੁਸੀਂ
ਕਾਹਤੋਂ ਭੁੱਲ ਗਈ ਯਾਰ ਪੁਰਾਣੇ ਨਵਿਆਂ ਦੇ ਸੰਗ ਰਲ ਕੇ, ਹੈਂ?
ਰਾਤ ਕਣਕ ਵੱਢਿਆ ਉੱਥੇ ਪੈਸੇ।
ਚਲੋ ਮਿੱਤਰੋ, ਆਪਾਂ ਚੱਲਦੇ ਆਂ dana mandi ਨੂੰ।
ਲਓ ਵੀ ਆਪਾਂ ਪਹੁੰਚ ਗਏ ਜੀ ਕੰਡਾ ਕਰਾਉਣ ਤੇ ਕੰਡਾ ਕੁੰਡਾ ਕਰਾ ਕੇ ਮਿਲਦੇ ਆ ਤੁਹਾਨੂੰ। ਮਗਰ ਸਾਤਾ ਵੀ ਆਉਂਦਾ ਸਿੱਧੂ ਮੂਸੇ ਵਾਲਾ। ਆਹ ਟਾਈਮ ਕੰਡਾ ਵਧੀਆ ਹੁੰਦਾ ਯਾਰ, ਮੈਂ ਮੂਹਰੇ ਆ ਕੇ ਚਲਾ ਚੜਾ ਮੈਂ ਮਾਰੀ ਜਾਂਦੇ ਨੇ ਪਿਆ। ਔਰ ਉਹ ਵੀ ਆਉਂਦਾ, ਉਹਦੇ ਮਗਰ ਆਉਂਦਾ ਆਪਣੇ ਵਾਲਾ।
ਲੈਫਟ।
ਕਿੱਥੇ ਲੈਫਟ ਆ? ਉਹਦੇ ਲੈਫਟ ਆ,
ਆਪਣੇ ਲੈਫਟ ਹੈ ਨਹੀਂ।
ਆਪਣੇ ਨਹੀਂ ਲੈਫਟ ਹੈਗੀ। ਆਪਣੇ ਵਾਲੇ ਕਿੱਥੇ ਲੈਫਟ ਆ?
ਲੈਫਟ ਹੈ ਨਹੀਂ, ਫੇਰ ਤਾਂ ਖੜਨਾ ਪਊ ਤੁਹਾਨੂੰ, ਟਰਾਲੀ ਲੈ ਕੇ ਫੇਰ ਆਊਗੀ।
ਕਿਹੜੀ ਉਹ ਲਾ ਕੇ?
ਉਹ ਖੜੀ ਹੈ ਟਰਾਲੀ, ਉਹ ਤੋਂ ਬਾਅਦ ਆਊਗੀ ਲੇਬਰ।
ਕਿਹੜੀ ਉਹ ਜਿਹੜੀ ਉਹ ਲਾਉਣ ਲੱਗੇ ਆ? ਕਿਹੜੀ?
ਨਹੀਂ ਨਹੀਂ, ਇੱਕ ਹੋਰ ਖੜੀ ਉਹ ਮੂਹਰੇ।
ਉਹ ਜਿਹੜੀ ਦੂਜੀ ਆ।
ਹਾਂ, ਉਹ ਲਾ ਕੇ ਫੇਰ ਆਊਗੀ, ਖੜਾ ਲਓ 10 ਮਿੰਟ।
ਲੈ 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 ਲੈ, ਕੀ ਤਕਲੀਫ ਆ?
ਟਰਾਲੀ ਗਾਹਾਂ ਨੂੰ ਕਰਿਓ ਜੀ, ਟਰਾਲੀ ਗਾਹਾਂ ਕਰ ਦਿਓ।
ਹੁਣ ਬੱਸ ਲਾ ਕਾਹਦੇ ਨਾਲ ਲਾਉਣੀ ਆ ਪਹਿਲਾਂ? ਉਹ ਹੱਥੀ ਲਾਉਣੀ ਆ ਲੈਫਟ ਨਾਲ? ਹੱਥੀ ਲਾ ਲਈ ਯਾਰ।
ਨਹੀਂ ਯਾਰ, ਮੈਂ ਤੂੜੀਆਂ ਨਹੀਂ ਲਾਉਣੀ ਆ।
ਹੋਰ ਕਰਦੇ ਬੈਕ ਹੁਣ। ਉਹ ਕਿੱਥੇ ਰਹਿ ਗਿਆ ਮੇਰਾ ਚਮਚਾ?
ਕਿਹੜਾ?
ਸਾਤਾ।
ਉਹਨੇ ਇੱਧਰ ਨੂੰ ਤਾਂ ਟਰਾਲੀ ਲਾਈ ਖੜਾ ਸੀ ਉਹਦਾ ਸਾਈਡ ਤੇ।
ਕਿੱਧਰ ਨੂੰ?
ਜਦੋਂ ਤੱਕ ਕੰਡਕਟਰ ਤੇਰੇ ਹੀ ਟਰਾਲੀ ਆ।
ਹਾਂ,
ਉਹਦਾ ਇੱਧਰ ਐਂ ਲਾ ਕੇ ਸਾਈਡ ਤੇ ਲਾਈ ਖੜਾ ਸੀ। ਮੈਨੂੰ ਲੱਗਦਾ ਉਹਨੂੰ ਆਇਆ ਹੋਊਗਾ ਤੂੰ ਮੂਹਰੇ ਲਾ ਕੇ ਮੈਂ ਤਾਂ ਚੱਲੂ।
ਮੋੜ ਮੋੜ ਤਾਂ ਉਹਨੂੰ ਮੈਂ ਹੱਥ ਮਾਰ ਕੇ ਆਇਆ ਵੀ ਆ
ਉਹਦਾ ਉਸ ਤੋਂ ਬਾਅਦ ਉਹ ਤੇਰੇ ਪਿੰਡ ਵਾਲਾ ਦੂਜਾ ਵੀ ਆ ਗਿਆ ਮੁੰਡਾ ਗਿਆਨੀ ਜੀ ਜਿਹੜਾ
ਉਹਦੇ ਨਾਲ।
ਮਗਰ ਕੰਡਾ ਕਰਾਉਂਦਾ ਸੀ, ਉਹ ਵੀ ਖਾਲੀ ਦਾ।
ਲੈ, ਇਹ ਮੁੰਡੇ ਤੂੜੀ ਵਾਲੇ ਨੇ ਜਾ ਕੇ ਮਸ਼ੀਨ ਚਲਾਉਣੇ ਆ ਤੂੜੀ ਵਾਲੀ ਇਹਨਾਂ ਨੇ। ਆਹ ਨੇ ਯਾਰ, ਆ ਲੈਫਟ ਵਾਲੀ ਦਾ ਐਵੇਂ ਟੱਕਰਾਂ ਮਾਰਦਾ, ਉਹ ਫੜੀ ਵਾਲਾ। ਲੇਬਰ ਵਿਹਲੀ ਹੋਊ ਫੇਰ ਲਾਊ। ਆਹ ਰਾਣੀ ਉਹੀ ਹੈ ਜਿਹੜੀ ਆਪਾਂ ਅਨੰਦਪੁਰ ਸਾਹਿਬ ਨੂੰ ਲੈ ਗਏ।
ਸਿੱਧਾ ਤਾਂ ਨਹੀਂ ਫਸਦਾ ਹੈਗਾ, ਮੋੜ ਤੇ ਹੀ ਫਸੂਗਾ ਜੇ ਫਸੂਗਾ, ਸਿੱਧਾ ਨਹੀਂ ਫਸਦਾ।
ਹੈ ਆ, ਧਿਆਨ ਨਾਲ ਜਾਈ।
ਫੇਰ ਲੈ ਕੇ ਜਾਊਂਗਾ ਪਹਿਲਾਂ ਇੱਕ ਛੱਡਿਆ ਹੁਣ।
ਠੀਕ ਆ, ਠੀਕ ਆ। ਆ ਗਿਆ ਵੀ ਸਾਤਾ ਵੀ ਲੱਗਦਾ ਹੈਗਾ ਜੀ, ਅੱਡਾ ਕੁ ਵੱਧ ਗਿਆ ਸੀ, ਉਹ ਚ ਪਾ ਲਿਆ ਜੀ ਫਿਰ ਰਾਤ ਨੂੰ।
ਰਾਤ ਮੈਂ ਲਾਉਂਦਾ ਸੀ ਘਰੇ ਫੋਨ, ਐਚ ਤੇ ਹੀ 1300 ਹਾਰ ਜਾਂਦਾ, ਐਚ ਤੇ ਹੀ ਮੰਨ ਲਾ ਵੀ ਹੋਮ ਲਿਖਿਆ ਹੋਇਆ। ਮੈਂ ਕਿਹਾ ਹੈਲੋ, ਓਡੋਮੋਸ ਕੱਢਿਓ, ਆਉਂਦਾ ਮੈਂ, ਮੱਛਰ ਵਾਲਾ ਲੜਦਾ। ਉਹ ਮਾਸੀ ਕਹਿੰਦੀ ਹੈਲੋ ਹੈਲੋ, ਮੈਂ ਕਿਹਾ ਬੁੜੀ ਕੌਣ ਬੋਲਣ ਲੱਗ ਗਈ? ਮੈਂ ਕਿਹਾ ਮਾਸੀ ਗਲਤ ਲੱਗ ਗਿਆ ਤੁਹਾਨੂੰ।
ਐਚ ਤੇ ਹੀ ਹਰ ਜਾਂਦਾ, ਐਚ ਤੇ ਹੀ ਭਾਈ ਉਹ ਆਪਣੇ
ਸਤਿ ਸ੍ਰੀ ਅਕਾਲ ਜੀ। ਮਸਾਂ ਹੀ ਪਹੁੰਚਿਆ ਮਨਿੰਦਰਾ। ਉਹ ਕਿੱਥੇ ਰਹਿ ਗਿਆ ਸੀ ਤੂੰ? ਮੈਂ ਕੈ ਟਰਾਲੀਆਂ ਭਰ ਦਿੰਦਾ ਹੂੰ? 30 22, 30 32, 20 22। ਪਹਿਲੇ ਦਿਨ ਕਿੰਨੀਆਂ ਭਰੀਆਂ? ਪਹਿਲੇ ਦਿਨ ਕਹਿੰਦਾ 30 ਭਰੀਆਂ ਨੇ। 20 ਆ ਲੋਟ ਆ ਫਿਰ ਤਾਂ। ਇੰਨੀਆਂ ਕੀ ਭਰੀਆਂ ਜਾਂਦੀਆਂ ਨੇ? ਹੱਦ 23 24।
ਦੂਜੇ ਲੈਣਾ ਉਹਦਾ ਬਣਦਾ।
ਅਸੀਂ ਤਾਂ ਭਰ ਦਿੰਦੇ 24 24, 25 25, 9 ਵਜੇ ਤੱਕ ਨੂੰ।
ਕਣਕ ਲੈ ਕੇ ਆਉਣੀ ਆ। ਕਣਕ ਲਾਉਣ ਗਿਆ ਸੀ।
ਬਾਹਲੀ ਵੱਡੀ ਆ ਯਾਰ। ਦੱਬ ਕੇ ਤੇ ਚਾੜ੍ਹ ਦੇ ਉੱਪਰ ਢੇਰੀਆਂ ਦੇ। ਨਾਲ ਨਾਲ ਦੀ ਰੱਖ ਲਾ। ਹੈਂ? ਨਾਲ ਦੇ ਚਾੜ੍ਹ ਦੇ। 15-18 ਕੁਇੰਟਲ ਦਾ ਯਾਰ ਕਣਕ ਆ ਜਾ। ਇੰਨੀ ਦਾ ਤੂੰ ਖਾ ਜੇ ਰੱਦ ਭਰ ਭਰ ਕੇ। ਉਦੋਂ ਬਾਅਦ ਤਾਂ ਦੂਜੀ ਲਾਹ ਦੇਣੀ ਆ ਥੱਲੇ। ਬਸ ਲਾਹ ਦੇਣੀ ਆ ਓਏ, ਬਹੁਤ ਆ ਤੇ।
ਲਾਹ ਦੇਣੀ ਆ ਆਪੇ।
ਡਾਲਾ ਖੋਲ੍ਹ ਕੇ, ਡਾਲਾ ਖੋਲ੍ਹ ਕੇ ਲੈ ਜਾਣੀ ਆ। ਆਹ ਤਾਂ ਪਹਿਲੀ ਵਾਰ ਦੇਖਿਆ ਜਿਹੜਾ ਉਹ ਜੁਗਾੜ ਲਾਇਆ ਹੈ।
ਹੋਰ ਯਾਰ।
ਤਾਕੀ ਨਹੀਂ ਖੁੱਲ੍ਹਦੀ ਜੀ।
ਮੈਂ ਕਹਿੰਦਾ ਵੈਲਡਿੰਗ ਨਹੀਂ ਹੈਗਾ, ਖੁੱਲ੍ਹ ਜੂਗਾ।
ਦੇਖ ਲੈ ਟਰਾਈ ਕਰਕੇ ਫਿਰ, ਜੇ ਕਦੇ ਊਈਂ ਵਜਨ ਹੀ ਧਰਿਆ ਉੱਪਰ, ਨਟ ਤਾਂ ਨਹੀਂ ਕਸਿਆ ਇੱਧਰੋਂ ਕੋਈ? ਫਿਰ ਖੋਲ੍ਹ ਲਾ। ਫਿਰ ਤਾਂ ਚੱਲ ਖੁੱਲ੍ਹ ਹੀ ਜਾਊ। ਹੈਂ? ਉਹ ਮੈਨੂੰ ਕੀ ਪਤਾ, ਪਤਾ ਨਹੀਂ ਟਰਾਲੀ ਦਾ। ਮੈਨੂੰ ਤਾਂ ਐਂ, ਮੈਂ ਕਦੇ ਨਟ ਕਸਿਆ ਇੱਥੇ ਜਾਂ ਵੈਲਡਿੰਗ ਵੁਲਡਿੰਗ ਕਰਨਾ, ਪੱਤੀ ਲਾਇਆ ਕੋਈ ਜੁਗਾੜ। ਬੱਚੀ ਚੋਦ।
ਕਿੱਥੇ ਲਾਉਣੀ ਆ? ਹੈਂ? ਆ ਤਾਰ ਫਿਰ ਵਿੱਚ ਲਾ ਦਈਏ ਇਹਦੇ।
ਇੱਧਰ ਰੱਖੀ ਬੰਦ।
ਹੈਂ? ਆ ਚੱਕ ਦੇ ਇੱਟ ਜੀ ਫਿਰ। ਜੋੜ ਆ ਇੱਥੇ।
ਇਹ ਕਿਹੜਾ ਹੈਗਾ?
ਹੈਂ?
ਥੋੜੀ ਕੋਨੀ।
ਥੋੜੀ ਲੈ ਆ। ਆ ਪੈਨ ਕੱਢ ਲਾ, ਚੱਲ ਬਾਅਦ ਚ ਨਿਕਲੂ। ਉਹ ਨਹੀਂ ਹੈਗਾ ਥੋੜਾ।
ਲੈਫਟ ਵਾਲਾ ਪੈਪ ਹੈ ਨਹੀਂ?
ਲੈਫਟ ਇਹਦੇ ਕਿੱਥੇ ਲੈਫਟ ਆ ਯਾਰ? ਇਹ ਕਿਹੜਾ ਭੋਰਾ ਕਾ ਹਰਜੰਦ ਵਾਲੀ। ਚੱਲ, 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 ਆ ਗਿਆ, ਆ ਗਿਆ। ਜ਼ੁਕਾਮ ਵੀ ਹੋ ਗਿਆ ਯਾਰ। ਹਾਰ ਜ਼ੋਰ ਆ ਗਿਆ, ਬਣ ਗਈ ਗੱਲ।
ਆ ਤਾਂ ਗਿਆ।
ਹਾਂ। ਆ ਪਿੰਨਾਂ ਕੱਢ ਲਾ। ਇੱਕ ਉਧਰ, ਇੱਕ ਉਧਰ। ਕਣਕ ਤਾਂ ਲੈ ਜਾਂਦੇ ਆ ਸਕਾਲੀ।
ਜਮਾ ਥੋੜੀ ਹੈ।
ਖੁੱਲ੍ਹ ਜਾਣਾ ਉਹਦੇ ਬਾਅਦ, ਜਾਲੀ ਤੇ ਹੱਥ ਜਿਹਾ ਮਾਰ ਕੇ। ਉਹ ਦਾਣਿਆਂ ਦੀ ਦਾਬ ਆਈ ਹੈ ਵਿੱਚ ਉਹਦੇ, ਤਾਹੀਂ ਐਂ ਕਰਦਾ। ਆਟਾ ਬਣਾ ਦੇ ਦਾਣਿਆਂ ਦਾ। ਟਕਾ ਕੇ ਜੇ ਮਾਰ ਯਾਰ, ਕੀ ਕਰੀਏ ਨਾ। ਚੱਕ ਦੇ ਇੱਧਰੋਂ ਪਹਿਲਾਂ, ਹੁਣ ਪੱਤੀ ਆ ਜੂ ਫਿਰ। ਜਾਮ ਜਿਹਾ ਗਿਆ ਹੁਣ ਬਹੁਤ ਆ।
ਚੱਲ ਵੀ ਸ਼ੇਰਾ, ਲਿਆ ਦੇ ਨੇਰੀ ਹੁਣ, ਠੀਕ ਆ?
ਨੇਰੀ ਲਾ ਦੇ ਮੈਂ।
ਹੋਰ ਕੀ ਹੁਣ?
ਇਹ ਤਾਂ ਭੈਣ ਚੋਦੀ ਉਹ ਐਂ ਆ।
ਹੈਂ?
ਖਿੱਚਣ ਵੀ ਦੇ ਜ਼ੋਰ ਲੱਗੂ।
ਕਿਉਂ, ਕੀ ਹੋ ਗਿਆ? ਇਹ ਕਿਹੜਾ ਬਾਹਲੀ ਵੱਡੀ ਆ, ਛੋਟੀ ਤਾਂ ਹੈਗੀ ਆ, ਭੋਰਾ ਕਿਹੜਾ ਟਰਾਲੀ ਆ।
ਇਹਦੇ ਜੇ ਛੇ ਬੰਦੇ ਲੱਗਣਗੇ।
ਹੈਂ? ਛੇ ਜਣੇ ਲਾਉਣਗੇ? ਲਾਉਣੇ ਤਾਂ ਵੀ ਤਿੰਨ।
ਹੈਗੇ ਤਿੰਨ।
ਤਿੰਨ ਤਾਂ ਰੋਟੀ ਪਾਣੀ ਖਾਣ ਗਏ ਨੇ।
ਕਾਹਦੇ, ਤਿੰਨ ਹੀ ਬੰਦੇ ਆ ਉਹਦੇ ਵਿੱਚ।
ਹੈਂ?
ਇੰਨਾ ਮਾਲ।
ਦੱਸਦਾ ਇਹ ਕਹਿੰਦਾ ਆਏ ਨਹੀਂ, ਕਹਿੰਦੇ ਲੇਬਰ ਹੀ ਨਹੀਂ ਆਈ, ਕਹਿੰਦਾ ਪੈਸੇ ਪਾ ਕੇ। ਚੱਲ ਕੋਈ ਨਹੀਂ, ਰਲ ਮਿਲ ਕੇ ਲਾ ਲਓ।
ਆਹੋ।
ਮਾਰ ਲਓ ਜ਼ੋਰ ਅਜੇ ਮਾੜਾ ਜਿਹਾ ਹੋਰ। ਊਂ ਕਰੀ ਜਾਂਦੇ, ਹਿਲਾ ਦੇ, ਹਿਲਾ ਦੇ। ਮੈਂ ਤਾਂ ਬੈਠਾ ਉਰੇ ਆ ਕੇ। ਲੈ ਲੈ, ਲੈ ਲੈ ਕੰਮ, ਲੈ ਗਈ। ਉੱਪਰੋਂ ਖਰਾਬ ਹੋ ਗਈ ਯਾਰ ਛਤਰੀ, ਰੰਗ ਰੁੰਗ ਕਰਾਈਏ। ਬੜੀ ਖਰਾਬ ਜਿਹੀ ਹੋ ਗਈ ਤੇਰੀ। ਮਾਰ ਲਓ ਹਿੰਮਤ। ਕੀ ਚਾਹੀਦਾ? ਕੀ ਚਾਹੀਦਾ? ਹੈਂ? ਆਹ ਦੇਖੀ ਜਾਂਦਾ।
ਉਹ ਪੀਪਾ ਗੇਰੀਂ ਓਏ।
ਪੀਪਾ ਦੇ ਦੇ ਮੁੰਡਿਆ।
ਆਏ, ਠੇਕੇਦਾਰ, ਤੁਹਾਡੇ ਕਿਹੜਾ ਟਰਾਲੀ ਤੇ ਪਾਇਆ।
ਬੰਟੀ, ਇਹ ਬੰਟੀ ਹੈ। ਬਸ ਵੀ ਮੇਰਾ ਕੰਮ ਹੋ ਗਿਆ। ਬੜਾ ਖਾਲੀ ਕਰਨ ਨੂੰ।
ਹੈਂ? ਲੇਬਰ ਨਹੀਂ, ਕਿਸੇ ਮੰਡੀ 'ਚ ਹੀ ਲੇਬਰ ਨਹੀਂ। ਇੱਥੇ ਨਹੀਂ, ਸਾਰੀ ਮੰਡੀਆਂ 'ਚ ਹੀ
ਬੜਾ ਬੁਰਾ ਹਾਲ ਹੋਇਆ।
ਬਹੁਤ ਬੁਰਾ ਹਾਲ ਹੈ ਵੀਰੇ।
ਹੈਂ? ਕਰਾਂਗਾ ਥੋੜ੍ਹੀ।
ਟਾਇਰ ਵੱਡੇ ਨੇ ਇਹਦੇ।
ਕਿੰਨਾ ਵੱਡੇ ਨੇ? ਹੈਂ? ਕਹਿੰਦਾ ਨਾਲੇ ਦੇਖ Johndeere ਦਾ ਟਾਇਰ ਕਿੰਨਾ ਵੱਡੇ ਨੇ, ਕਿੰਨਾ ਵੱਡੇ ਨੇ। ਤੇਰੇ ਬਰੋਬਰ ਤਾਂ ਆਉਂਦੇ ਆ।
ਹਾਂ।
ਤੇਰੇ ਬਰੋਬਰ ਤਾਂ ਆਉਂਦੇ ਆ, ਤੇਰੇ ਲੱਕ ਤੋਂ ਤਾਂ ਆਉਂਦੇ ਨਾ। ਚੱਲ ਲਵਾ ਦੇ ਡਾਲਾ ਉਹਦੇ ਨਾਲ।
ਚੱਲ ਮਾਰਨ।
ਵੱਜ ਗਿਆ ਝਾੜੂ ਤਾਂ। ਬਾਅਦ ਥੱਲਿਓਂ ਕੱਢ ਲਈ, ਉਦੋਂ ਬਾਅਦ ਡਾਲਾ ਲਾ ਕੇ।
ਕਾਲੀਆ ਦਾ ਰਾਜੀ ਕੋਨੀ ਲੇਬਰ ਹੈ ਨਾ। ਹੈਂ? ਕਾਲੀਆ ਦਾ ਰਾਜੀ ਕੋਨੀ ਲੇਬਰ।
ਚਲੋ ਵੀ ਮਿੱਤਰੋ, ਚੱਲਦੇ ਆਂ ਹੁਣ ਘਰ ਨੂੰ, ਦਾਣੇ ਦੂਣੇ ਲਾਈਏ।
Bluetooth mode paired.
ਬਾਜ਼ੀਆਂ ਤੇ ਕਦੇ ਆਸ਼ਕ ਮਾੜਾ ਵੈਲੀ ਹੋ ਨਹੀਂ ਸਕਦਾ ਹੋ।
ਜੀ। ਹਾਂਜੀ। ਵੀਡੀਓ ਬਣਾ ਲੈਣੀ ਆਪਾਂ, ਚੈੱਕ ਕਰਨ ਦੀ ਲੋੜ ਹੀ ਨਹੀਂ ਪੈਣੀ। ਲਓ ਵੀ ਸੱਜਣੋ, ਆਪਾਂ ਆ ਗਏ ਸੀਗੇ ਤੇਲ ਤੂਲ ਪਵਾ ਕੇ ਹੁਣ ਮੋਟਰ ਤੇ। ਤੇ ਆ ਚਾਚੇ ਦੇ ਚੱਲਦੀ ਆ ਕੰਬਾਈਨ ਅੱਜ, ਇਹਦੇ ਲਈ ਵੱਢਦੇ ਆ। ਲਿਮਕੇ ਚੱਲ ਰਿਹਾ ਜੀ, ਲਿਮਕੇ।
ਡੋਲੀ ਚੜ੍ਹ ਕੇ ਨੀ ਮੇਰੇ ਦੁੱਖੜੇ ਵੰਡਾਉਣ ਵਾਲਾ ਕੋਈ ਨਾ ਰਿਹਾ।
ਹਾਂਜੀ ਮਿੱਤਰੋ, ਆਪਾਂ ਗਏ ਸੀ ਘਰੇ ਤੇ ਕੋਲਡ ਕਾਫੀ ਪੀਣੀ ਸੀਗੀ, ਗਰਮੀ ਬਹੁਤ ਆ ਬਾਹਰ ਯਾਰ। ਲਓ ਵੀ ਮਿੱਤਰੋ, ਆਪਾਂ ਲੱਗਿਆ ਹੁਣ ਤੂੜੀ ਬਣਾਉਣ ਤੇ ਟਰਾਲੀ ਦਿੱਤੀ ਆਪਾਂ ਕੱਢ, ਇਹ ਸ਼ਾਮ ਨੂੰ ਵੱਢਾਂਗੇ। ਤੇ ਹੁਣ ਤੂੜੀ ਵਾਲੀ ਤੂੜੀ ਬਣਾ ਲਈ ਯਾਰ, ਮੂੰਗੀ ਬੀਜਣੀ ਆ। ਕਿਹਾ ਸਿਕੰਦਰ ਨੂੰ, ਕਹਿੰਦਾ ਚੱਲ ਆਪਣੀ ਲਾ ਲੈਂਦੇ ਆ ਪਹਿਲਾਂ ਹੁਣ। ਦੇਵੀ ਔਰ ਸੱਜਣੋ, ਲਓ ਵੀ ਮਿੱਤਰੋ, ਇੱਧਰ ਦਾ ਗਿਆ ਨੰਬਰ ਇਹਨਾਂ ਦਾ। ਤੇ ਹੁਣ ਚੱਲਦੇ ਆ ਆਪਣੇ। ਹਾਂ ਹਾਂ, ਹਾਲੈਂਡ ਤੱਕ ਕਰ ਪਰੇ ਤੇ ਆਪਾਂ ਜੋੜ ਲਈ ਟਰਾਲੀ। ਅੱਧੀ ਪੰਡ ਰਹਿੰਦੀ ਆ, ਚੱਲਦੇ ਆ। ਲਓ ਵੀ ਮਿੱਤਰੋ, ਪੁੱਠਾ ਕੰਮ ਹੋ ਗਿਆ ਯਾਰ। ਇਹਦੀ ਹੁੱਕ ਪਤਲੀ ਆ ਟਰਾਲੀ ਦੀ, ਗੁੱਲਾ ਕੁੜੀ ਚੋਦ ਬਾਹਲਾ ਮੋਟਾ। ਹੁਣ ਕੀ ਕਰੀਏ, ਆਹ ਵੀ ਨਹੀਂ ਸਾਲਾ ਚੱਲਣਾ। ਦਿਲ ਦਿੱਤਾ ਨਹੀਂ ਸੀ ਠੋਕਰਾਂ ਖਵਾਉਣ ਵਾਸਤੇ। ਵਾਹ ਬੋਲੇ ਓਏ। ਲਓ ਵੀ ਮਿੱਤਰੋ, ਸੱਤਵੀਂ ਟਰਾਲੀ ਆ ਚੁੱਕੀ ਹੈ ਤੇ ਵਲੌਗ ਵਿੱਚ ਦੀ ਯਾਰ ਬਣਾਇਆ ਨਹੀਂਗਾ, ਟਾਈਮ ਹੀ ਨਹੀਂ ਲੱਗਿਆ, ਇਕੱਲਾ ਹੀ ਸੀਗਾ, ਗੇੜੇ ਗੂੜੇ ਲਾਈ ਜਾਂਦੇ, ਜਾਨੂੰ ਖਾਲੀ ਹੋ ਜਾਂਦੀ, ਜਾਨੂੰ ਭਰ ਜਾਂਦੀ ਸੀ, ਐਂ ਕਰਦੇ ਕਰਦੇ ਟਾਈਮ ਲੰਘ ਗਿਆ। ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਸ਼ਾਮ ਦਾ ਟਾਈਮ ਹੋ ਗਿਆ ਤੇ ਆਪਣੀ ਟਰਾਲੀ ਬਣ ਗਈ ਹੈ ਜੀ ਨੌਵੀਂ, ਤੇ ਉਦਾਂ ਤਾਂ ਹੈਗੀ ਆ 17ਵੀਂ, ਯਾਨੀ ਕਿ ਆਪਣੀ ਨੌਵੀਂ ਬਣ ਗਈ, ਪਹਿਲਾਂ ਕਿਸੇ ਹੋਰ ਕੋਲ ਚੱਲਦੀ ਸੀਗੀ। ਆਹ ਚੱਕਰ ਪੜ ਗਈ ਰੇ, ਉਹ ਨਿਕਲ ਗਿਆ ਲੱਗਦਾ।
ਆਹ ਲਾਈਟਾਂ ਲਾ ਕੇ ਬਾਹਲੀ ਘੈਂਟ ਬਣਦੀ ਆ ਵੀਡੀਓ।
ਹਾਂ।
ਹੈਂ, ਹੋਰ ਮੇਰਾ ਜਲੂਸ ਨਿਕਲਿਆ ਪਿਆ।
ਇਹ ਚੀਕਾਂ ਪੈ ਗਈਆਂ ਹੈ, ਚੀਕਾਂ ਪੈ ਗਈਆਂ ਜੋਟਾ ਲਾਏ ਤੇ ਹੀ।
ਓਏ ਹੋਰ
ਜੇ ਦਿਹਾੜੀ ਲਾਉਣੀ ਪਵੇ ਫੇਰ ਪਤਾ ਲੱਗੂ ਵੀ ਭੈਣ ਦਾ ਕੀ ਕੰਮ ਕਿਵੇਂ ਹੁੰਦਾ ਹੈ।
ਚੱਲ ਹੁਣ ਕੀ ਕਰੀਏ, ਸਰੀਰ ਥੋੜਾ ਜਿਹਾ
ਇਹ ਟਰੈਕਟਰ ਦੇ ਰੀਲਾਂ ਬਣਾਉਣ ਜੋਗੇ ਹੀ ਨੇ ਟਰੈਕਟਰ ਤੇ।
ਸਰੀਰ ਥੋੜਾ ਹੈਵੀ ਆ,
ਹੱਡ ਨਰੋਏ ਨੇ।
ਹਾਂ, ਉਹੀ ਤਾਂ ਗੱਲ ਆ, ਤੁਹਾਨੂੰ ਕੀ ਪਤਾ।
ਹਾਂ,
ਰੀਲਾਂ, ਹਾਂ, ਇੱਕ
ਇਹ ਰੀਲਾਂ ਬਣਾਉਣ ਜੋਗੇ ਹੀ ਨੇਗੇ।
ਉਹੀ
ਕੰਮ ਵਾਲੇ ਨਹੀਂ ਹੈਗੇ।
ਇਹ ਕੰਮ ਕੁੰਮ ਵਾਲੇ ਨਹੀਂ, ਕੰਮ ਦਾ ਆਹ ਅੱਠ ਗੇੜੇ ਤੂੜੀਆ ਉਹਦਾ ਟਰਾਲੀ ਦੇ ਲਾ ਕੇ ਗੇੜੇ, ਕਹਿੰਦਾ ਮੇਰੇ ਤਾਂ ਚੀਕਾਂ ਪੈ ਗਈਆਂ, ਕਹਿੰਦਾ ਉਹਦਾ ਨਹਾਉਣ ਜਾ ਦੇਖ ਲੈ
ਤਾਂ ਗੱਲ ਆ, ਕੰਮ ਕੁੰਮ ਵਾਲੇ ਆਪਾਂ ਕਿੱਥੇ ਕੰਮ ਵਾਲੇ, ਜਮੇ ਨਹੀਂ ਕੰਮ ਵਾਲੇ। ਆ
ਆ ਪਈ ਆ ਰਹਿੰਦੀ ਹਲੇ
ਲੈ ਹੈ।
ਉਹੀ ਤਾਂ ਗੱਲ ਆ, ਅਜੇ
ਤਾਂ।
ਚੱਲ ਓਏ ਹੋਰ ਭੱਜ।
ਤਾਂ ਸ਼ੁਰੂਆਤ ਹੋਈ ਆ।